ਜਵਾਨੀ ਉੱਡ ਜੂ ਉੱਡ ਜੂ ਕਰਦੀ ਜੱਸ ਜਿਵੇਂ ਝੱਟ ਹੋਏ ਚਿੱਤੇ ਦੀ।
ਪੈਂਦੀ ਹੋਈ ਕਬੱਡੀ ਆ, ਲੱਗਦਾ ਜੱਫਾ, ਖੁੱਚ ਕੱਢੀ ਆ, ਕੈਂਚੀ ਵੱਜੀ ਆ।
ਸਾਡਾ ਪਹਿਲਾ ਟੂਰਨਾਮੈਂਟ ਹੀ, ਫਿਰ ਸਾਨੂੰ ਇੰਨਾ ਹੌਸਲਾ ਮਿਲ ਗਿਆ ਕਿ ਸਾਨੂੰ ਇੰਨਾ ਲੋਕਾਂ ਨੇ ਪਿਆਰ ਦਿੱਤਾ, ਇੰਨੀਆਂ ਲੋਕਾਂ ਨੇ ਜਿੰਨਾ ਵੈਲ ਵਿਸ਼ਿੰਗ ਦਈਆਂ ਕਿ ਤੁਸੀਂ ਹਰ ਸਾਲ ਕਰਾਓ।
ਸਾਰੇ ਪਲੇਅਰ ਬਹੁਤ ਵਧੀਆ ਖੇਡ ਰਹੇ ਨੇ ਤੇ ਸਾਰੇ ਦਰਸ਼ਕ ਆਨੰਦ ਮਾਣ ਰਹੇ ਨੇ।
ਅਮਰੀਕਨ ਕਬੱਡੀ ਫੈਡਰੇਸ਼ਨ ਦੇ ਬੈਨਰ ਦੇ ਹੇਠ ਅੰਮ੍ਰਿਤਸਰ ਕਬੱਡੀ ਕਲੱਬ ਫਰਜ਼ਨੋ ਦੇ ਵੱਲੋਂ ਸ਼ਾਨਦਾਰ ਅੰਮ੍ਰਿਤਸਰ ਕਬੱਡੀ ਕੱਪ ਦੋ ਹਜ਼ਾਰ ਪੱਚੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਫਤਿਹ ਸਪੋਰਟਸ ਕਲੱਬ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਇਸ ਖਿਤਾਬ ਨੂੰ ਆਪਣੇ ਨਾਮ ਕਰ ਲਿਆ, ਜਿੱਥੇ ਬੈਸਟ ਰੇਡਰਾਂ ਤੇ ਬੈਸਟ ਜਾਫੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਪੰਜਾਬ ਦੀ ਮਿੱਟੀ ਦੀ ਖੇਡ ਕਬੱਡੀ ਹੁਣ ਸਿਰਫ ਪੰਜਾਬ ਦੀ ਨਹੀਂ ਰਹੀ। ਇਹ ਖੇਡ ਅਮਰੀਕਾ, ਕੈਨੇਡਾ, ਇੰਗਲੈਂਡ ਅਤੇ ਹੋਰ ਕਈ ਦੇਸ਼ਾਂ ਦੇ ਵਿੱਚ ਆਪਣੀ ਪਹਿਚਾਣ ਬਣਾ ਚੁੱਕੀ ਹੈ। ਹਰ ਸਾਲ ਅਮਰੀਕਾ ਵਿੱਚ ਹੋਣ ਵਾਲੇ ਕਬੱਡੀ ਟੂਰਨਾਮੈਂਟ ਵਿੱਚ ਖਿਡਾਰੀਆਂ ਨੂੰ ਆਪਣਾ ਟੈਲੈਂਟ ਵਿਖਾਉਣ ਦਾ ਮੌਕਾ ਦਿੱਤਾ ਜਾਂਦਾ ਤੇ ਪੰਜਾਬੀ ਕਮਿਊਨਿਟੀ ਦੇ ਐਂਟਰਟੇਨਮੈਂਟ ਦਾ ਇਹ ਟੂਰਨਾਮੈਂਟ ਜ਼ਰੀਆ ਵੀ ਬਣਦੇ ਨੇ। ਇਸੇ ਤਹਿਤ ਅਮਰੀਕਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਅੰਮ੍ਰਿਤਸਰ ਕਬੱਡੀ ਕਲੱਬ ਫਰਜ਼ਨੋ ਦੇ ਵੱਲੋਂ ਡੇਨ ਕਾਲਜਨ ਸਟੇਡੀਅਮ ਦੇ ਵਿੱਚ ਸ਼ਾਨਦਾਰ ਅੰਮ੍ਰਿਤਸਰ ਕਬੱਡੀ ਕੱਪ ਦੋ ਹਜ਼ਾਰ ਪੱਚੀ ਦਾ ਆਯੋਜਨ ਕੀਤਾ ਗਿਆ। ਅੰਮ੍ਰਿਤਸਰ ਕਬੱਡੀ ਕਲੱਬ ਫਰਿਜ਼ਨੋ ਦੇ ਪ੍ਰਧਾਨ ਯਾਦ ਸਿੱਧੂ ਨੇ ਦਰਸ਼ਕਾਂ ਅਤੇ ਪ੍ਰਬੰਧਕਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਸਮਾਗਮ ਸਿਰਫ ਖੇਡ ਨਹੀਂ, ਸਾਡੀ ਸੱਭਿਆਚਾਰਕ ਪਹਿਚਾਣ ਦਾ ਜਸ਼ਨ ਵੀ ਹੈ।
ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਦਾ ਟੂਰਨਾਮੈਂਟ ਬੜਾ ਹੀ ਸਹਿਯੋਗ ਨਾਲ ਦਿੱਤਾ ਤੇ ਬੜਾ ਸਕਸੈਸਫੁਲ ਬਣਾਇਆ।
ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ, ਉਹ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਪੁੱਜੇ।
ਸਾਡਾ ਪਹਿਲਾ ਟੂਰਨਾਮੈਂਟ ਹੀ, ਫਿਰ ਸਾਨੂੰ ਇੰਨਾ ਹੌਸਲਾ ਮਿਲ ਗਿਆ ਕਿ ਸਾਨੂੰ ਇੰਨਾ ਲੋਕਾਂ ਨੇ ਪਿਆਰ ਦਿੱਤਾ, ਇੰਨੀਆਂ ਲੋਕਾਂ ਨੇ ਜਿੰਨਾ ਵੈਲ ਵਿਸ਼ਿੰਗ ਦਈਆਂ ਕਿ ਤੁਸੀਂ ਹਰ ਸਾਲ ਕਰਾਓ। ਇਸ ਕਰਕੇ ਅਸੀਂ ਐਲਾਨ ਕਰਦੇ ਹਾਂ ਕਿ ਅੰਮ੍ਰਿਤਸਰ ਕਲੱਬ ਫਰੀਜ਼ਨੋ ਹਰ ਸਾਲ ਆਪਣਾ ਕਰਿਆ ਕਰੇਗਾ।
ਤੂਫਾਨ ਨਿਊਯਾਰਕ ਵਾਲਾ ਸਾਡਾ ਭਰਾ, ਕਹਿੰਦੇ ਉਹ ਬੈਸਟ ਰੇਡਰ ਅੱਜ ਦੇ ਕਬੱਡੀ ਕੱਪ ਦਾ, ਜਿਹਨੂੰ ਗਰੇਵਾਲ ਤੇ ਕਹਿੰਦੇ ਤਰਨ ਹੋਣਾ ਨੇ ਬੁਲਾਇਆ, ਧੰਨਵਾਦ ਕਰਦੇ ਆ।
ਅਸੀਂ ਧੰਨ ਜਿਹੜੇ ਸੰਗਤ ਨੇ ਘਰ ਬਹਿ ਕੇ ਵੇਖਿਆ ਉਹਨਾਂ ਦਾ ਵੀ ਧੰਨਵਾਦ, ਜਿਹੜੇ ਇੱਥੇ ਪੁੱਜੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਸਾਡੇ ਸਪਾਂਸਰ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਦੇ ਕਰਕੇ ਸਾਰਾ ਕੁਝ ਜਿਹੜਾ ਸਾਡਾ ਕਲੱਬ ਅੰਮ੍ਰਿਤਸਰ ਕਲੱਬ ਜਿਹੜਾ ਉਹ ਇਹ ਕੰਮ ਕਰਦਾ ਰਹੂਗਾ ਕਮਿਊਨਿਟੀ ਦਾ।
ਤਾਂ ਬਾਈ ਜੀ, ਦੋ ਸੌ ਡਾਲਰ ਮੇਰੇ ਭਰਾ ਤਰਨ ਮੇਰੇ ਕੋਲੇ ਆ ਜਾ ਕੇ ਲੈ ਜਾ, ਤੇ ਸੌ ਡਾਲਰ ਇੱਕ ਗਹਿਣਾ ਵਾਲਾ ਮੁੰਡਾ ਕਾਲੀ ਜਿਹੜਾ ਆ ਜਾਵੇ ਨਾਲ।
ਧੰਨਵਾਦ ਜੀ। ਤੇ ਸਾਡਾ ਵੀਰ ਨੀਟਾ ਮਾਛੀ ਕੇ ਜਿਹਨੇ ਸਾਡਾ ਸਪੈਸ਼ਲ ਕਵਰੇਜ ਦਿੱਤਾ ਤੇ ਬੜਾ ਹੀ ਸਾਡਾ ਨਾਲ ਸਾਡੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਨੀਟਾ ਵੀਰ ਖਲੋਤਾ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਇਹ ਟੂਰਨਾਮੈਂਟ ਖਿਡਾਰੀਆਂ ਦੀ ਸ਼ਾਨਦਾਰ ਖੇਡ ਅਤੇ ਦਰਸ਼ਕਾਂ ਦੇ ਬੇਮਿਸਾਲ ਉਤਸ਼ਾਹ ਕਰਕੇ ਖਾਸ ਕਰਕੇ ਚਰਚਾ ਦਾ ਵਿਸ਼ਾ ਬਣਿਆ। ਖਾਣ ਪੀਣ ਦੀ ਵਿਵਸਥਾ ਤੇ ਹਰਚੰਦ ਸਿੰਘ ਦਿਓਲ, ਨਿਰਮਲ ਨਿੰਮਾ, ਹਰਮੀਤ ਖੱਟੜਾ, ਅਨਮੋਲ ਅਤੇ ਸੁਰਿੰਦਰ ਨੇ ਸੇਵਾ ਨਿਭਾਈ। ਅਮਰੀਕਨ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਹਰਸਿਮਰਨ ਸਿੰਘ ਨੇ ਕਿਹਾ ਕਿ ਫ੍ਰੈਜ਼ਨੋ ਕੱਪ ਸਾਡੇ ਦੋ ਹਜ਼ਾਰ ਪੱਚੀ ਸੀਜ਼ਨ ਦਾ ਆਖਰੀ ਟੂਰਨਾਮੈਂਟ ਸੀ। ਰਾਹ ਬੇਸ਼ੱਕ ਚੁਣੌਤੀਆਂ ਭਰਿਆ ਸੀ, ਪਰ ਦਰਸ਼ਕਾਂ ਦੇ ਪਿਆਰ ਅਤੇ ਖਿਡਾਰੀਆਂ ਦੇ ਜਜ਼ਬੇ ਨੇ ਸਾਡੇ ਸਫ਼ਰ ਨੂੰ ਕਾਮਯਾਬ ਬਣਾਇਆ। ਇਸ ਮੌਕੇ ਸੰਦੀਪ ਸਿੰਘ ਜੰਟੀ, ਧੀਰਾ ਨਿੱਜਰ ਅਤੇ ਹੋਰ ਫੈਡਰੇਸ਼ਨ ਮੈਂਬਰ ਵੀ ਮੌਜੂਦ ਸਨ, ਜਿਨ੍ਹਾਂ ਨੇ ਖਿਡਾਰੀਆਂ ਦਾ ਹੌਸਲਾ ਵਧਾਇਆ।
ਜਿੰਨੇ ਵੀ ਅੱਜ ਇੱਥੇ ਫਰੈਜ਼ਨੋ ਨਿਵਾਸੀ ਚਾਹੇ ਦੂਰੋਂ ਨੇੜਿਓਂ ਚੱਲ ਕੇ ਪਹੁੰਚੇ ਹੋ, ਮੈਂ ਆਪਣੇ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਅਮਰੀਕਨ ਕਬੱਡੀ ਫੈਡਰੇਸ਼ਨ ਵੱਲੋਂ, ਫਤਿਹ ਸਪੋਰਟਸ ਕਲੱਬ ਵੱਲੋਂ ਤੇ ਅੰਮ੍ਰਿਤਸਰ ਕਲੱਬ ਵੱਲੋਂ। ਬਹੁਤ ਸਹਿਯੋਗ ਦਿੱਤਾ ਤੁਸੀਂ, ਇੰਨੀ ਪਿਆਰ ਮੁਹੱਬਤ ਤੇ ਸਤਿਕਾਰ ਜਿਹੜਾ ਤੁਸੀਂ ਦਿੱਤਾ ਵਾ, ਉਹਦੇ ਅਸੀਂ ਹਮੇਸ਼ਾ ਰਿਣੀ ਰਵਾਂਗੇ। ਵੇਖੋ, ਸਾਨੂੰ ਪਿਛਲੇ ਸਾਲ ਜਿਹੜੀ ਮੈਨੂੰ ਜ਼ਿੰਮੇਵਾਰੀ ਐਜ਼ ਅ ਪ੍ਰੈਜ਼ੀਡੈਂਟ ਸੌਂਪੀ ਸੀਗੀ, ਇੱਕ ਬੜੀ ਵੱਡੀ ਸੀਗੀ, ਤੇ ਮੈਂ ਜ਼ਰੂਰ ਦੱਸਣਾ ਚਾਹੁੰਦਾ ਸਾਰਿਆਂ ਨੂੰ ਕਿ ਬੜੀ ਤਨਦੇਹੀ ਦੇ ਨਾਲ ਅਸੀਂ ਕੰਮ ਕੀਤਾ, ਜਿਹਦੇ ਵਿੱਚ I hope ਕਿ ਤੁਹਾਨੂੰ ਸਾਡੀ ਜਿਹੜੀ ਕਬੱਡੀ ਖਿਡਾਈ ਆ, ਚਾਹੇ ਜਿੰਨਾ ਅਸੀਂ ਉਹ ਪ੍ਰਬੰਧ ਕਰ ਸਕੇ, ਚਾਹੇ ਜਿਹੜੀ ਸਾਡੇ ਕੋਲ ਸੇਵਾ ਲਈ ਗਈ ਪ੍ਰਮਾਤਮਾ ਨੇ ਲਈ ਆ, ਉਹਦੇ ਵਾਸਤੇ ਅਸੀਂ ਬਹੁਤ ਉਹਨਾਂ ਦੇ ਸ਼ੁਕਰਗੁਜ਼ਾਰ ਆ ਤੇ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਸਾਲ ਵੀ ਵਧੀਆ ਕਬੱਡੀ ਤੁਹਾਨੂੰ ਵਿਖਾ ਸਕੀਏ ਜੀ।
ਇਸ ਮੌਕੇ ਫਾਈਨਲ ਮੁਕਾਬਲਾ ਫਤਿਹ ਸਪੋਰਟਸ ਕਲੱਬ ਅਤੇ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਮਾਝਾ ਦੇ ਵਿਚਕਾਰ ਹੋਇਆ। ਦੋਵਾਂ ਟੀਮਾਂ ਨੇ ਤਗੜਾ ਮੁਕਾਬਲਾ ਦਿੱਤਾ, ਪਰ ਅਖੀਰ ਦੇ ਵਿੱਚ ਫਤਿਹ ਸਪੋਰਟਸ ਕਲੱਬ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਖਿਤਾਬ ਆਪਣੇ ਨਾਮ ਕਰ ਲਿਆ। ਪਹਿਲੇ ਇਨਾਮ ਦੀ ਸਪਾਂਸਰਸ਼ਿਪ ਉੱਘੇ ਉਦਯੋਗਪਤੀ ਵਿਨੈ ਵੋਰਾ ਅਤੇ ਵਿਕਰਮ ਵੋਰਾ, ਜੋ ਕਿ ਫਾਸਟ ਐਂਡ ਈਜ਼ੀ ਗਰੁੱਪ ਦੇ ਵੱਲੋਂ ਨੇ, ਉਹਨਾਂ ਵੱਲੋਂ ਕੀਤੀ ਗਈ। ਦੂਜੇ ਇਨਾਮ ਦਾ ਪ੍ਰਬੰਧ ਜੇਐਸਟੀ ਟਰੱਕ ਪਰਮਿਟਸ ਦੇ ਜੰਗਸ਼ੇਰ ਸਿੰਘ ਅਤੇ ਜੇਐਸ ਇੰਸ਼ੋਰੈਂਸ ਦੇ ਜਗਦੀਪ ਸਿੰਘ ਦੇ ਵੱਲੋਂ ਕੀਤਾ ਗਿਆ। ਇਹਨਾਂ ਸਾਰਿਆਂ ਦਾ ਹੀ ਪ੍ਰੋਗਰਾਮ ਦੀ ਸਫਲਤਾ ਦੇ ਵਿੱਚ ਵੱਡਾ ਯੋਗਦਾਨ ਰਿਹਾ। ਟੂਰਨਾਮੈਂਟ ਦੇ ਸਭ ਤੋਂ ਵਧੀਆ ਰੇਡਰ ਗੁਰਪ੍ਰੀਤ ਬੁਰਜ ਹਰੀਪੁਰ ਰਹੇ, ਜਦਕਿ ਸੁਪਰ ਸਟਾਪਰਾਂ ਦਾ ਖਿਤਾਬ ਇੰਦਰਜੀਤ ਕਲਸੀਆ ਤੇ ਦਲਜਿੰਦਰ ਔਜਲਾ ਨੂੰ ਮਿਲਿਆ।
ਠੀਕ, ਅੱਜ ਫਰਿਜ਼ਨੋ ਚ ਦਸ ਬਾਰਾਂ ਸਾਲ ਬਾਅਦ ਐਡਾ ਵੱਡਾ ਟੂਰਨਾਮੈਂਟ ਹੋਇਆ ਤੇ ਫਰਿਜ਼ਨੋ ਵਾਲਿਆਂ ਨੇ ਕਮਾਲ ਕਰਤੀ। ਐਡਾ ਵੱਡਾ ਇਕੱਠ ਤੇ ਕਮਾਲ ਦੀ ਗੱਲ ਆ, ਅਜੇ ਤਾਈਂ ਕੋਈ ਪ੍ਰੋਬਲਮ ਨਹੀਂ। ਸਾਰੇ ਪਲੇਅਰ ਬਹੁਤ ਵਧੀਆ ਖੇਡ ਰਹੇ ਨੇ ਤੇ ਸਾਰੇ ਦਰਸ਼ਕ ਆਨੰਦ ਮਾਣ ਰਹੇ ਨੇ, ਕੋਈ ਪ੍ਰੋਬਲਮ ਨਹੀਂ ਆ ਰਹੀ। ਐ ਚਾਹੀਦਾ ਵਾ। ਤੇ ਫਰਿਜ਼ਨੋ ਵਾਲਿਓ, ਤੁਹਾਨੂੰ ਬਹੁਤ ਬਹੁਤ ਧੰਨਵਾਦ। ਤੇ ਬਾਕੀ ਸਾਡੇ ਛੋਟੇ ਵੀਰ ਅੰਮ੍ਰਿਤਸਰ ਕਲੱਬ ਵਾਲੇ, ਸਾਡਾ ਪ੍ਰਧਾਨ ਯਾਦ ਸਿੱਧੂ, ਛੋਟਾ ਵੀਰ ਸ਼ਾਦ ਸੰਧੂ, ਦਿਲਬਾਗ ਸੰਧੂ ਤੇ ਹੋਰ ਸਾਡੇ ਸਾਰੇ ਦੋਸਤ ਮਿੱਤਰ, ਜਿਨ੍ਹਾਂ ਨੇ ਰਲ ਕੇ ਉਪਰਾਲਾ ਕੀਤਾ ਤੇ ਇੰਨਾ ਵਧੀਆ ਨੇਪਰੇ ਚਾੜਿਆ ਤੇ ਬਹੁਤ ਸਵਾਦ ਆ ਗਿਆ। ਤੇ ਅਗਲੀ ਵਾਰ ਇਤੋਂ ਵੀ ਵੱਧ ਚੜ ਕੇ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢੇ ਲਾ ਕੇ ਖੜਾਂਗੇ।
ਕਬੱਡੀ ਪ੍ਰਮੋਟਰ ਨਾਜਰ ਸਿੰਘ ਸਹੋਤਾ, ਜੈਲਾ ਧੂੜਕੋਟ, ਕਾਲਾ ਡੋੜ, ਦਿਸ਼ਾ ਅਤੇ ਪਿੰਦਾ ਕੋਟਲਾ ਦੇ ਵੱਲੋਂ ਵੀ ਵੱਡਾ ਯੋਗਦਾਨ ਪਾਇਆ ਗਿਆ। ਕਮੈਂਟੇਟਰ ਸਵਰਨ ਮੱਲਾ ਅਤੇ ਕਾਲਾ ਰਸ਼ੀਨ ਨੇ ਆਪਣੀਆਂ ਮਜ਼ਾਕੀਆ ਟਿੱਪਣੀਆਂ ਤੇ ਜੋਸ਼ੀਲੇ ਐਲਾਨਾਂ ਦੇ ਨਾਲ ਦਰਸ਼ਕਾਂ ਦਾ ਖੂਬ ਮਨੋਰੰਜਨ ਕੀਤਾ। ਸਟੇਜ ਦੀ ਸ਼ਾਨਦਾਰ ਐਂਕਰਿੰਗ ਜੀਤ ਰਣਜੀਤ ਨੇ ਕੀਤੀ।
ਭਰਾ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦਾ ਵੱਡਾ ਯੋਗਦਾਨ ਹੈ ਅੱਜ ਦੇ ਕਬੱਡੀ ਕੱਪ ਦੇ ਲਈ। ਸੋਸ਼ਲ ਮੀਡੀਆ ਦੇ ਜ਼ਰੀਏ ਅੱਜ ਦੇ ਕਬੱਡੀ ਕੱਪ ਨੂੰ ਦੁਨੀਆ ਦੇ ਕੋਨੇ-ਕੋਨੇ ਤੇ ਇਹਨਾਂ ਨੇ ਦਿਖਾ ਦੇਣਾ ਔਰ ਅਖਬਾਰਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਦੱਸ ਦੇਣਾ।
ਦਸ ਹਜ਼ਾਰ ਤੋਂ ਵੱਧ ਦਰਸ਼ਕਾਂ ਦੀ ਹਾਜ਼ਰੀ ਦੇ ਵਿੱਚ ਖਿਡਾਰੀਆਂ ਦੀ ਸ਼ਾਨਦਾਰ ਖੇਡ ਅਤੇ ਸੰਗਠਕਾਂ ਦੀ ਨਿਰੰਤਰ ਮਿਹਨਤ ਦੇ ਨਾਲ ਇਹ ਟੂਰਨਾਮੈਂਟ ਸਫਲਤਾਪੂਰਵਕ ਸਮਾਪਤ ਹੋਇਆ। ਅੰਮ੍ਰਿਤਸਰ ਕਬੱਡੀ ਕੱਪ ਫ੍ਰਿਜ਼ਨੋ ਦੋ ਹਜ਼ਾਰ ਪੱਚੀ ਸਿਰਫ ਇੱਕ ਖੇਡ ਨਹੀਂ, ਸਗੋਂ ਪੰਜਾਬੀ ਰੂਹਾਨੀਅਤ ਅਤੇ ਖੇਡ ਪ੍ਰੇਮ ਦਾ ਇੱਕ ਯਾਦਗਾਰੀ ਮੇਲਾ ਬਣ ਗਿਆ।
ਅਮਰੀਕਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਅੰਮ੍ਰਿਤਸਰ ਕਬੱਡੀ ਕਲੱਬ ਵੱਲੋਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਫਰਿਜ਼ਨੋ ਦੇ ਡੈਰਨ ਕਾਲਜਨ ਸਟੇਡੀਅਮ ਦੇ ਵਿੱਚ ਕਰਵਾਇਆ ਗਿਆ, ਜਿੱਥੇ ਅ, ਦਰਸ਼ਕਾਂ ਨੇ ਪਹੁੰਚ ਕੇ ਇਸ ਕਬੱਡੀ ਕੱਪ ਦਾ ਆਨੰਦ ਮਾਣਿਆ। ਉੱਥੇ ਅ, ਦੁਨੀਆ ਦੇ ਚੋਟੀ ਦੇ ਪਲੇਅਰ ਇਸ ਕਬੱਡੀ ਕੱਪ ਦੀ ਸ਼ਾਨ ਬਣੇ ਤੇ ਇਹ ਕਬੱਡੀ ਕੱਪ ਫਤਿਹ ਸਪੋਰਟਸ ਕਲੱਬ ਨੇ ਬਾਬਾ ਬਲਵਿੰਦਰ ਸਿੰਘ ਅ, ਸਪੋਰਟਸ ਕਲੱਬ ਖਡੂਰ ਸਾਹਿਬ ਨੂੰ ਹਿਲਾ ਕੇ ਅ, ਹਰਾ ਕੇ ਆਪਣੇ ਨਾਮ ਕੀਤਾ। ਮੈਂ ਗੁਰਿੰਦਰਜੀਤ ਸਿੰਘ ਨੀਟਾ ਮਾਛੀ ਕੇ, ਮੇਰੇ ਸਾਥੀ ਕੁਲਵੰਤ ਬੀ ਧਾਲੀਆ ਦੇ ਨਾਲ ਫਰੈਜ਼ਨੋ, ਕੈਲੀਫੋਰਨੀਆ ਤੋਂ।